ਮੈਂ ਜਦੋਂ ਸਾਈਨ ਕਰਦਾ, ਮੈਂ ਉਦੋਂ ਇਹ ਦੇਖਦਾ ਹੁੰਨਾ, ਇਸ ਫਾਈਲ ਤੇ ਸਾਈਨ ਕਰਨ ਨਾਲ ਜਿਹੜਾ ਫੈਸਲਾ ਲਾਗੂ ਹੋਊਗਾ, ਉਹਦੇ ਨਾਲ ਮੇਰੇ ਵਲੰਟੀਅਰਾਂ ਨੂੰ, ਮੇਰੇ ਭਮੱਕੜਾਂ ਨੂੰ ਕਿਸੇ ਗੱਲੋਂ ਅੱਖ ਤਾਂ ਨਹੀਂ ਝੁਕਾਉਣੀ ਪਊ, ਸਿਰ ਨੀਵਾਂ ਤਾਂ ਨਹੀਂ ਕਰਨਾ ਪਊ। ਇਹਨਾਂ ਨੂੰ ਇਹ ਗਲਤਫਹਿਮੀ ਹੋ ਗਈ, ਭਾਜਪਾ ਨੂੰ ਗਲਤਫਹਿਮੀ ਹੋ ਗਈ, ਕੇਜਰੀਵਾਲ ਨੂੰ ਅੰਦਰ ਕਰ ਦੋ, ਆਮ ਆਦਮੀ ਪਾਰਟੀ ਖਤਮ ਹੋ ਜੂ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਂ ਹੈ। ਤੁਸੀਂ ਬੰਦੇ ਨੂੰ ਫੜ ਕੇ ਤਾਂ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ? ਤੇ ਨਾਲ ਇਹ ਵੀ ਨਹੀਂ ਪਤਾ ਕਿ ਪਾਰਟੀ ਪੰਜਾਬ 'ਚ ਹੈ, ਅਸੀਂ ਉਹ ਹਾਂ ਜਿਹੜੇ ਵੱਡੀਆਂ ਵੱਡੀਆਂ ਤਾਕਤਾਂ ਨਾਲ ਕੱਲੇ ਨਾਅਰਿਆਂ ਨਾਲ ਹੀ, ਕੱਲੀ ਮੁੱਠੀ ਬੰਦ ਕਰਕੇ ਲੜ ਸਕਦੇ ਹਾਂ ਤੇ ਉਹਨਾਂ ਨੂੰ ਵਾਪਸ ਭੇਜ ਸਕਦੇ ਹਾਂ ਕਿ ਸਾਡਾ ਮੁਲਕ ਛੱਡ ਕੇ ਜਾਓ। 1 ਤਰੀਕ ਨੂੰ ਜਿੰਦੇ ਲਾ ਦਿਓ, 4 ਤਰੀਕ ਨੂੰ ਚਾਬੀ ਮੇਰੇ ਕੋਲੇ ਆ ਜੂ। ਲੈ ਹੁਣ ਦੇਖਿਓ ਫਿਰ ਪੰਜਾਬ ਦੇ ਖਜ਼ਾਨੇ ਦੀ ਚਾਬੀ ਤੁਹਾਡੇ ਕੋਲੇ, ਇਹਨਾਂ ਨੇ ਜਿੰਦੇ ਦੀ ਚਾਬੀ ਮੇਰੇ ਕੋਲੇ। ਤੇ ਉਹ ਤੋਂ ਬਾਅਦ ਮਜਾਲ ਹੈ ਕੋਈ ਸੈਂਟਰ ਇੱਕ ਪੈਸਾ ਵੀ ਸਾਡਾ ਰੋਕ ਲੇ। ਮੈਂ ਕਿਹਾ ਜੀ ਹੱਥ ਤਾਂਹ ਨੂੰ ਜਾਂਦਾ, ਗਰਦਨ ਥੱਲੇ ਨੂੰ ਜਾਂਦੀ ਹੈ, ਇਹ ਦਿਹਾੜੀ ਤੇ ਆਏ ਹੋਏ ਨੇ, ਇਹ ਵੋਟ ਨਹੀਂ ਪਾਉਂਦੇ, ਵੋਟ ਨਹੀਂ ਪਾਉਂਦੇ। ਨਾਰਾ ਜਦੋਂ ਲੱਗਦਾ ਸੱਚੇ ਦਿਲੋਂ, ਉਦੋਂ ਹੱਥ ਵੀ ਤਾਂਹ ਨੂੰ, ਗਰਦਨ ਵੀ ਤਾਂਹ ਨੂੰ ਜਾਂਦੀ ਹੈ। ਇਨਕਲਾਬ!
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅੱਜ ਚੋਣ ਪ੍ਰਚਾਰ ਦਾ ਬਿਗਲ ਵਜਾਉਂਦੇ ਹੋਏ ਮੋਗਾ ਤੋਂ jalandhar ਪਹੁੰਚੇ, ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਵਲੰਟੀਅਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੀਆਂ ਸਾਰੀਆਂ 13 ਸੀਟਾਂ ਜਿੱਤਣ ਦੇ ਲਈ ਤਿਆਰ ਰਹਿਣ ਲਈ ਕਿਹਾ। ਆਮ ਆਦਮੀ ਪਾਰਟੀ ਨੇ ਜ਼ੁਲਮ ਕਾ ਜਵਾਬ ਵੋਟ ਮੁਹਿੰਮ ਦੀ ਸ਼ੁਰੂਆਤ ਕੀਤੀ ਅਤੇ ਲੋਕਾਂ ਨੂੰ ਆਗਾਮੀ ਲੋਕ ਸਭਾ ਚੋਣਾਂ ਦੇ ਵਿੱਚ ਆਪ ਦੇ ਹੱਕ ਵਿੱਚ ਭੁਗਤਣ ਦੀ ਅਪੀਲ ਕੀਤੀ। ਜ਼ਿਕਰ ਇਹ ਖਾਸ ਹੈ ਕਿ jalandhar ਹਲਕੇ ਤੋਂ ਸੁਸ਼ੀਲ ਰਿੰਕੂ ਨੂੰ ਸੰਸਦੀ ਪੌੜੀਆਂ ਚੜਾਉਣ ਵਾਲੇ ਮਾਨ ਰਿੰਕੂ ਤੇ ਸ਼ੀਤਲ ਅੰਗੁਰਾਲ ਦੀ ਦਲ ਬਦਲੀ ਤੋਂ ਬਾਅਦ ਅੱਜ jalandhar ਪਹੁੰਚੇ ਸਨ। ਪਾਰਟੀ ਵਰਕਰਾਂ ਦੇ ਵਿੱਚ ਇਹਨਾਂ ਦਲ ਬਦਲੀਆਂ ਤੋਂ ਬਾਅਦ ਅਸੰਤੋਸ਼ ਫੈਲਿਆ ਹੋਇਆ ਸੀ। ਅਜਿਹੇ ਵਿੱਚ ਅੱਜ ਇੱਕ ਵਾਰ ਫਿਰ jalandhar ਪਹੁੰਚੇ CM ਮਾਨ ਪਾਰਟੀ ਵਰਕਰਾਂ ਤੇ ਵਲੰਟੀਅਰਾਂ ਦੇ ਵਿੱਚ ਜੋਸ਼ ਭਰਦੇ ਨਜ਼ਰ ਆਏ। ਐਨਾ ਹੀ ਨਹੀਂ, ਹਰ ਵਾਰ ਦੀ ਤਰ੍ਹਾਂ CM ਮਾਨ ਇਸ ਵਾਰ ਵੀ ਵਿਰੋਧੀਆਂ ਤੇ ਤੰਜ ਕੱਸਦੇ ਤੇ ਨਿਸ਼ਾਨੇ ਸਾਧਦੇ ਸੁਣਾਈ ਦਿੱਤੇ।
ਇਹਨਾਂ ਨੂੰ ਇਹ ਗਲਤਫਹਿਮੀ ਹੋ ਗਈ, ਭਾਜਪਾ ਨੂੰ ਗਲਤਫਹਿਮੀ ਹੋ ਗਈ, ਕੇਜਰੀਵਾਲ ਨੂੰ ਅੰਦਰ ਕਰ ਦੋ, ਆਮ ਆਦਮੀ ਪਾਰਟੀ ਖਤਮ ਹੋ ਜੂ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਂ ਹੈ। ਤੁਸੀਂ ਬੰਦੇ ਨੂੰ ਫੜ ਕੇ ਤਾਂ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ? ਤੇ ਨਾਲ ਇਹ ਵੀ ਨਹੀਂ ਪਤਾ ਕਿ ਪਾਰਟੀ ਪੰਜਾਬ 'ਚ ਹੈ, ਅਸੀਂ ਉਹ ਹਾਂ ਜਿਹੜੇ ਵੱਡੀਆਂ ਵੱਡੀਆਂ ਤਾਕਤਾਂ ਨਾਲ ਕੱਲੇ ਨਾਅਰਿਆਂ ਨਾਲ ਹੀ, ਕੱਲੀ ਮੁੱਠੀ ਬੰਦ ਕਰਕੇ ਲੜ ਸਕਦੇ ਹਾਂ ਤੇ ਉਹਨਾਂ ਨੂੰ ਵਾਪਸ ਭੇਜ ਸਕਦੇ ਹਾਂ ਕਿ ਸਾਡਾ ਮੁਲਕ ਛੱਡ ਕੇ ਜਾਓ। ਮੈਂ ਜਦੋਂ ਸਾਈਨ ਕਰਦਾ, ਮੈਂ ਉਦੋਂ ਇਹ ਦੇਖਦਾ ਹੁੰਨਾ, ਇਸ ਫਾਈਲ ਤੇ ਸਾਈਨ ਕਰਨ ਨਾਲ ਜਿਹੜਾ ਫੈਸਲਾ ਲਾਗੂ ਹੋਊਗਾ, ਉਹਦੇ ਨਾਲ ਮੇਰੇ ਵਲੰਟੀਅਰਾਂ ਨੂੰ, ਮੇਰੇ ਭਮੱਕੜਾਂ ਨੂੰ ਕਿਸੇ ਗੱਲੋਂ ਅੱਖ ਤਾਂ ਨਹੀਂ ਝੁਕਾਉਣੀ ਪਊ, ਸਿਰ ਨੀਵਾਂ ਤਾਂ ਨਹੀਂ ਕਰਨਾ ਪਊ। 1 ਤਰੀਕ ਨੂੰ ਜਿੰਦੇ ਲਾ ਦਿਓ, 4 ਤਰੀਕ ਨੂੰ ਚਾਬੀ ਮੇਰੇ ਕੋਲੇ ਆਜੂ। ਲੈ ਹੁਣ ਦੇਖਿਓ ਫਿਰ ਪੰਜਾਬ ਦੇ ਖਜ਼ਾਨੇ ਦੀ ਚਾਬੀ ਤੁਹਾਡੇ ਕੋਲੇ, ਇਹਨਾਂ ਵਾਲੇ ਜਿੰਦੇ ਦੀ ਚਾਬੀ ਮੇਰੇ ਕੋਲੇ। ਤੇ ਉਹ ਤੋਂ ਬਾਅਦ ਮਜਾਲ ਹੈ ਕੋਈ ਸੈਂਟਰ ਇੱਕ ਪੈਸਾ ਵੀ ਸਾਡਾ ਰੋਕ ਲੇ। ਮੈਂ ਕਿਹਾ ਜੀ ਹੱਥ ਤਾਹਾਂ ਨੂੰ ਜਾਂਦਾ, ਗਰਦਨ ਥੱਲੇ ਨੂੰ ਜਾਂਦੀ ਹੈ, ਇਹ ਦਿਹਾੜੀ ਤੇ ਆਏ ਹੋਏ ਨੇ, ਇਹ ਵੋਟ ਨਹੀਂ ਪਾਉਂਦੇ, ਵੋਟ ਨਹੀਂ ਪਾਉਂਦੇ। ਨਾਰਾ ਜਦੋਂ ਲੱਗਦਾ ਸੱਚੇ ਦਿਲੋਂ, ਉਦੋਂ ਹੱਥ ਵੀ ਤਾਹਾਂ ਨੂੰ ਤੇ ਗਰਦਨ ਵੀ ਤਾਹਾਂ ਨੂੰ ਜਾਂਦੀ ਹੈ। ਇਨਕਲਾਬ।